ਜਿੱਥੇ ਇੱਕ ਪਾਸੇ 2027 ਦੇ ਵਿੱਚ ਪੰਜਾਬ ਕਾਂਗਰਸ ਪੰਜਾਬ ਦੇ ਵਿੱਚ ਆਪਣੀ ਸੱਤਾ ਦੇ ਵਿੱਚ ਆਉਣ ਦੇ ਸੁਪਨੇ ਦੇਖ ਰਹੀ ਹੈ, ਪਰ ਇਸ ਸਭ ਦੇ ਦਰਮਿਆਨ congress ਦਾ ਆਪਸੀ ਕਾਟੋ ਕਲੇਸ਼ ਆਏ ਦਿਨ ਹੀ ਜਗ ਜ਼ਾਹਰ ਹੁੰਦਾ ਰਿਹਾ ਹੈ। ਜੀ ਹਾਂ, ਤਾਂ ਹੁਣ ਜੇਕਰ ਗੱਲ ਕੀਤੀ ਜਾਵੇ ਤਾਂ ਹੁਣ ਰਾਣਾ ਗੁਰਜੀਤ ਤੇ ਕੁਲਬੀਰ ਸਿੰਘ ਜ਼ੀਰਾ ਜਿਹੜੇ ਨੇ ਆਹਮੋ ਸਾਹਮਣੇ ਦਿਖਾਈ ਦੇ ਰਹੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਰਾਣਾ ਗੁਰਜੀਤ ਦੇ ਵੱਲੋਂ ਇੱਕ ਮੀਡੀਆ ਅਦਾਰੇ ਦੇ ਨਾਲ ਇੰਟਰਵਿਊ ਕੀਤਾ ਗਿਆ, ਜਿੱਥੇ ਉਹਨਾਂ ਨੇ ਇਸ ਇੰਟਰਵਿਊ ਦੇ ਵਿੱਚ ਕੁਲਬੀਰ ਸਿੰਘ ਜ਼ੀਰਾ ਨੂੰ ਤੇ ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਨੂੰ ਗਲਤੀ ਕਿਹਾ ਸੀ। ਤਾਂ ਉਹਨਾਂ ਨੇ ਕਿਹਾ ਕਿ 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਮੈਂ ਇੱਕ ਵਿਅਕਤੀ ਦਾ ਪ੍ਰਚਾਰ ਕੀਤਾ ਜੋ ਕਿ ਮੇਰੀ ਤੇ ਮੇਰੇ ਪੁੱਤਰ ਰਾਣਾ ਇੰਦਰ ਦੀ ਸਭ ਤੋਂ ਬੜੀ ਗਲਤੀ ਸੀ, ਸਾਨੂੰ ਉਸ ਦਾ ਪ੍ਰਚਾਰ ਨਹੀਂ ਸੀ ਕਰਨਾ ਚਾਹੀਦਾ। ਜਿਸ ਤੋਂ ਬਾਅਦ ਇਸ ਗੱਲ ਨੂੰ ਲੈ ਕੇ ਖਾਸਾ ਵਿਵਾਦ ਛਿੜਿਆ ਤੇ ਹੁਣ ਕੁਲਬੀਰ ਸਿੰਘ ਜ਼ੀਰਾ ਦੇ ਵੱਲੋਂ ਵੀ ਇਸ ਗੱਲ ਦਾ ਜ਼ਿਕਰ ਕਰਦੇ ਹੋਏ ਜਿਹੜਾ ਜਵਾਬ ਰਾਣਾ ਗੁਰਜੀਤ ਨੂੰ ਦਿੱਤਾ ਗਿਆ। ਤਾਂ ਕੁਲਬੀਰ ਸਿੰਘ ਜ਼ੀਰਾ ਹੋਰਾਂ ਦੇ ਵੱਲੋਂ ਆਪਣੇ ਐਕਸ ਦੇ ਉੱਤੇ ਇੱਕ ਪੋਸਟ ਪਾਈ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਰਾਣਾ ਗੁਰਜੀਤ ਦੀ ਇੱਕ ਕਲਿੱਪ ਲਗਾਈ ਹੈ, ਜਿਸ ਦੇ ਵਿੱਚ ਰਾਣਾ ਗੁਰਜੀਤ ਖੁਦ ਨੂੰ ਜਿਹੜਾ ਹੈ ਦੱਸ ਰਹੇ ਨੇ ਕਿ ਜਿਹਨੇ ਰਾਣੇ ਨਾਲ ਪੰਗਾ ਲਿਆ ਉਸ ਦਾ ਕੁੱਖ ਨਹੀਂ ਰਿਹਾ, ਤੇ ਉਸ ਦੇ ਉੱਤੇ ਕੈਪਸ਼ਨ ਜਿਹੜਾ ਕੁਲਬੀਰ ਸਿੰਘ ਜ਼ੀਰਾ ਦੇ ਵੱਲੋਂ ਦਿੱਤਾ ਗਿਆ ਹੈ। ਕੁਲਬੀਰ ਸਿੰਘ ਜ਼ੀਰਾ ਨੇ ਕੈਪਸ਼ਨ ਦਿੰਦੇ ਹੋਏ ਲਿਖਿਆ ਹੈ ਕਿ ਰਾਵਣ ਚਾਰਾਂ ਵੇਦਾਂ ਦਾ ਗਿਆਨੀ ਸੀ, ਉਦੋਂ ਗਿਆਨ ਬਹੁਤ ਜ਼ਿਆਦਾ ਸੀ, ਪਰ ਰਾਵਣ ਨੂੰ ਉਸਦੇ ਹੰਕਾਰ ਨੇ ਮਾਰਿਆ ਤੇ ਅੱਜ ਮੈਨੂੰ ਰਾਣਾ ਤੇ ਰਾਵਣ ਇੱਕੋ ਜਿਹੇ ਲੱਗ ਰਹੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਰਾਵਣ ਦੇ ਨਾਲ ਤੁਲਨਾ ਕੀਤੀ ਗਈ ਹੈ ਰਾਣਾ ਗੁਰਜੀਤ ਦੀ। ਤਾਂ ਰਾਣਾ ਗੁਰਜੀਤ ਹੋਰਾਂ ਦੇ ਵੱਲੋਂ 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਜਦੋਂ ਕੁਲਬੀਰ ਸਿੰਘ ਜ਼ੀਰਾ ਨੂੰ ਖਡੂਰ ਸਾਹਿਬ ਤੋਂ ਉਮੀਦਵਾਰ ਐਲਾਨਿਆ ਗਿਆ ਸੀ congress ਦੇ ਵੱਲੋਂ, ਤਾਂ ਉਦੋਂ ਹੱਕ ਦੇ ਵਿੱਚ ਪ੍ਰਚਾਰ ਕੀਤਾ ਗਿਆ, ਰਾਣਾ ਇੰਦਰ ਵੀ ਪ੍ਰਚਾਰ ਕਰਦੇ ਹੋਏ ਨਜ਼ਰ ਆਏ। ਤੇ ਉਸ ਸਮੇਂ ਰਾਣਾ ਗੁਰਜੀਤ ਦੇ ਵੱਲੋਂ ਇੱਥੋਂ ਤੱਕ ਕਿਹਾ ਜਾਂਦਾ ਸੀ ਕਿ ਕੁਲਬੀਰ ਸਿੰਘ ਜ਼ੀਰਾ ਸੇਮ ਉਸੇ ਤਰੀਕੇ ਦੇ ਨਾਲ ਨੇ, ਜਿੰਨਾ ਪਿਆਰ ਉਹ ਆਪਣੇ ਬੇਟੇ ਰਾਣਾ ਇੰਦਰ ਨੂੰ ਕਰਦੇ ਨੇ ਉਨਾ ਹੀ ਪਿਆਰ ਕੁਲਬੀਰ ਸਿੰਘ ਜ਼ੀਰਾ ਨੂੰ ਕਰਦੇ ਨੇ ਤੇ ਦੋਹਾਂ ਦੇ ਵਿੱਚ ਕੋਈ ਫਰਕ ਨਹੀਂ ਕਰਦੇ। ਪਰ ਉਸ ਤੋਂ ਬਾਅਦ ਜੋ ਬੀਤੇ ਦਿਨਾਂ ਦੇ ਵਿੱਚ ਰਾਣਾ ਗੁਰਜੀਤ ਹੋਰਾਂ ਦੇ ਵੱਲੋਂ ਬਿਆਨ ਦਿੱਤਾ ਗਿਆ ਕਿ ਰਾਣਾ ਗੁਰਜੀਤ ਦੇ ਕੋਲੋਂ ਗਲਤੀ ਹੋਈ ਹੈ ਕੁਲਬੀਰ ਸਿੰਘ ਜ਼ੀਰਾ ਦੇ ਹੱਕ ਦੇ ਵਿੱਚ ਪ੍ਰਚਾਰ ਕਰਕੇ, ਤਾਂ ਹੁਣ ਉਸ ਦੇ ਉੱਤੇ ਵੀ ਜਿਹੜਾ ਹੈ ਕਟਾਕਸ਼ ਤੇ ਇੱਕ ਟਿੱਚਰ ਭਰਿਆ ਲਹਿਜੇ ਦੇ ਵਿੱਚ ਜਵਾਬ ਜਿਹੜਾ ਕੁਲਵੀਰ ਸਿੰਘ ਜ਼ੀਰਾ ਦੇ ਵੱਲੋਂ ਦਿੱਤਾ ਗਿਆ। ਕੁਲਵੀਰ ਸਿੰਘ ਜ਼ੀਰਾ ਦਾ ਕਹਿਣਾ ਹੈ ਕਿ ਰਾਵਣ ਤੇ ਰਾਣੇ ਦੇ ਵਿੱਚ ਕੁਝ ਖਾਸਾ ਫਰਕ ਨਹੀਂ ਦਿਖ ਰਿਹਾ, ਤੇ ਉੱਪਰ ਕੈਪਸ਼ਨ 'ਚ ਲਿਖਿਆ ਗਿਆ ਹੈ ਕਿ ਰਾਵਣ ਵੀ ਚਾਰਾਂ ਵੇਦਾਂ ਦਾ ਗਿਆਨੀ ਸੀ, ਉਸ ਦੇ ਕੋਲ ਦੁਨੀਆ ਭਰ ਦਾ ਗਿਆਨ ਸੀ, ਪਰ ਉਸ ਨੂੰ ਉਸ ਦੇ ਹੰਕਾਰ ਨੇ ਮਰਾਇਆ ਤੇ ਮੈਨੂੰ ਰਾਣੇ ਤੇ ਰਾਵਣ ਦੇ ਵਿੱਚ ਕੁਝ ਖਾਸਾ ਫਰਕ ਨਹੀਂ ਦਿਖਦਾ। ਤਾਂ ਤੁਹਾਨੂੰ ਦੱਸ ਦਈਏ ਕਿ ਆਏ ਦਿਨ ਹੀ ਪੰਜਾਬ ਕਾਂਗਰਸ ਦੀ ਲੀਡਰਸ਼ਿਪ ਦੇ ਅੰਦਰ ਕਾਟੋ ਕਲੇਸ਼ ਜਿਹੜਾ ਉਹ ਜੱਗ ਜ਼ਾਹਰ ਹੁੰਦਾ ਰਹਿੰਦਾ ਹੈ ਤੇ ਇਸ ਸਭ ਦੇ ਦਰਮਿਆਨ ਸਾਰੇ ਲੀਡਰ ਇੱਕ ਦੂਸਰੇ ਦੇ ਉੱਤੇ ਜਿਹੜਾ ਨੇ ਨਿਸ਼ਾਨੀਆਂ ਸਵਾਲ ਵੀ ਖੜੇ ਕਰਦੇ ਰਹਿੰਦੇ ਨੇ। ਤੇ ਉੱਥੇ ਰਾਣਾ ਗੁਰਜੀਤ ਦੀ ਗੱਲ ਕਰੀਏ ਤਾਂ ਰਾਣਾ ਗੁਰਜੀਤ ਹਮੇਸ਼ਾ ਹੀ ਤੇਵਰ ਵੀ ਦਿਖਾਉਂਦੇ ਹੋਏ ਨਜ਼ਰ ਆ ਰਹੇ ਨੇ ਤੇ ਪਿਛਲੇ ਵਾਰ ਵੀ ਉਹਨਾਂ ਦੇ ਵੱਲੋਂ ਇੱਕ ਵਿਵਾਦ ਛੇੜ ਲਿਆ ਗਿਆ, ਜਦੋਂ ਉਹਨਾਂ ਦੇ ਵੱਲੋਂ ਆਪਣੀ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਦੇ ਬਾਰੇ ਬਿਆਨ ਦੇ ਦਿੱਤਾ ਗਿਆ ਸੀ, ਤਾਂ ਉਦੋਂ ਵੀ ਖਾਸਾ ਵਿਵਾਦ ਜਿਹੜਾ ਹੋਇਆ ਸੀ। ਉਹਨਾਂ ਨੇ ਕਿਹਾ ਸੀ ਕਿ ਮੈਂ ਕਿਸੇ ਨੂੰ ਪ੍ਰਧਾਨ ਪ੍ਰਧੂਨ ਨਹੀਂ ਮੰਨਦਾ, ਤਾਂ ਖਾਸਾ ਵਿਵਾਦ ਉਸ ਸਮੇਂ ਵੀ ਰਾਣਾ ਗੁਰਜੀਤ ਦੇ ਨਾਲ ਹੋਇਆ। ਇਸ ਤੋਂ ਬਾਅਦ ਇਲਾਵਾ ਜੇਕਰ ਗੱਲ ਕਰੀਏ ਤਾਂ ਰਾਣਾ ਇੰਦਰ ਪ੍ਰਤਾਪ ਜੋ ਕਿ ਰਾਣਾ ਗੁਰਜੀਤ ਦੇ ਸੁਪੁੱਤਰ ਨੇ, ਉਹਨਾਂ ਨੂੰ ਵੀ ਸੁਲਤਾਨਪੁਰ ਲੋਧੀ ਤੋਂ ਆਜ਼ਾਦ ਤੌਰ ਦੇ ਉੱਤੇ ਚੋਣ ਲੜਵਾ ਕੇ ਕਾਂਗਰਸ ਦੇ ਹੀ ਉਮੀਦਵਾਰ ਨੂੰ ਹਰਾਇਆ ਸੀ। ਤਾਂ ਉਸ ਤੋਂ ਬਾਅਦ ਉਸ ਗੱਲ ਦਾ ਵੀ ਖਾਸਾ ਵਿਵਾਦ ਪੰਜਾਬ ਕਾਂਗਰਸ ਦੇ ਅੰਦਰ ਇਸ ਗੱਲ ਨੂੰ ਲੈ ਕੇ ਮੁੱਦਾ ਜਿਹੜਾ ਰਾਣਾ ਗੁਰਜੀਤ ਦੇ ਖਿਲਾਫ ਬਣਦਾ ਰਿਹਾ। ਪਰ ਹੁਣ ਰਾਣਾ ਗੁਰਜੀਤ ਨੇ ਮੋਰਚਾ ਜਿਹੜਾ ਹੈ ਉਹ ਖੋਲ੍ਹਿਆ ਕੁਲਦੀਪ ਸਿੰਘ ਜੀਰਾ ਦੇ ਖਿਲਾਫ, ਕੁਲਬੀਰ ਸਿੰਘ ਜ਼ੀਰਾ ਨੂੰ ਪ੍ਰਚਾਰ ਕਰਨਾ ਗਲਤੀ ਦੱਸਿਆ ਤੇ ਉਧਰ ਕੁਲਬੀਰ ਸਿੰਘ ਜੀਰਾ ਹੋਰਾਂ ਦੇ ਵੱਲੋਂ ਵੀ ਮੋੜਵਾਂ ਜਵਾਬ ਦੇ ਕੇ ਰਾਣਾ ਗੁਰਜੀਤ ਦੀ ਤੁਲਨਾ ਰਾਵਣ ਦੇ ਨਾਲ ਕੀਤੀ ਗਈ ਹੈ।